ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਜੀ ਬਾਜ਼ਾਰ ਵਰਗੀ ਕਟੋਰੀ ਚਾਟ, ਜੋ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਘਰ ਵਿੱਚ ਬਣ ਕੇ ਤਿਆਰ ਹੋਵੇਗੀ। ਇੱਕ ਕੌਲੀ ਚਣਿਆਂ ਨੂੰ ਆਪਾਂ ਰਾਤ ਭਿਉਂ ਕੇ ਰੱਖਿਆ ਹੋਇਆ ਸੀਗਾ। ਚਾਰ ਸੀਟੀਆਂ ਲਗਾ ਕੇ ਆਪਾਂ ਚਣਿਆਂ ਨੂੰ ਜਿਹੜਾ ਉਬਾਲ ਲਿਆ, ਚਣੇ ਜਿਹੜੇ ਬਿਲਕੁਲ ਕੁੱਕ ਹੋ ਚੁੱਕੇ ਨੇ। ਤੇ ਹੁਣ ਆਪਾਂ ਬਰੀਕ ਕੱਟਿਆ ਹੋਇਆ ਇੱਕ ਪਿਆਜ਼ ਪਾਵਾਂਗੇ ਤੇ ਦੋ ਉਬਲੇ ਹੋਏ ਆਲੂ ਪਾਵਾਂਗੇ ਅਸੀਂ। ਤੇ ਆਲੂਆਂ ਨੂੰ ਅਸੀਂ ਛੋਟੇ ਟੁਕੜਿਆਂ 'ਚ ਕੱਟ ਕਰ ਲਿਆ ਸੀਗਾ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਪੁਦੀਨਾ ਤੇ ਹਰੀਆਂ ਮਿਰਚਾਂ। ਪੰਜ ਤੋਂ ਸੱਤ ਹਰੀਆਂ ਮਿਰਚਾਂ ਮੈਂ ਲਈਆਂ ਹੋਈਆਂ ਸੀ ਤੇ ਥੋੜ੍ਹਾ ਜਿਹਾ ਪੁਦੀਨਾ ਨੂੰ ਕੁੱਟ ਕੇ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਪੁਦੀਨੇ ਨੂੰ ਇਸ ਤਰੀਕੇ ਨਾਲ ਪਾਉਣ ਤੋਂ ਬਾਅਦ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਟੇਸਟ ਦੇ ਹਿਸਾਬ ਦੇ ਨਾਲ ਨਮਕ ਲਵਾਂਗੇ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਚਨਾ ਮਸਾਲਾ, ਬਿਲਕੁਲ ਥੋੜ੍ਹਾ ਪਾਣਾ ਹੈ, ਜਿਸ ਹਿਸਾਬ ਨਾਲ ਸਵਾਦ ਦੇ ਹਿਸਾਬ ਨਾਲ ਪਾਵਾਂਗੇ। ਤੇ ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ। ਦੋ ਨਿੰਬੂ ਨੂੰ ਆਪਾਂ ਕੱਟ ਕਰਕੇ ਪਾ ਲਵਾਂਗੇ। ਜੇ ਤੁਸੀਂ ਖੱਟਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ, ਤੁਸੀਂ ਤਿੰਨ ਨਿੰਬੂ ਵੀ ਪਾ ਸਕਦੇ ਹੋ। ਤੇ ਇਸ ਤਰੀਕੇ ਨਾਲ ਨਿੰਬੂ ਜਿਹੜੇ ਆਪਾਂ ਨਿਚੋੜ ਲਏ, ਇਹਨਾਂ ਦੇ ਬੀਜ ਜਿਹੜੇ ਤੁਸੀਂ ਪਹਿਲਾਂ ਕੱਢ ਲੈਣੇ ਆ, ਉਸ ਤੋਂ ਬਾਅਦ ਤੁਸੀਂ ਨਿੰਬੂਆਂ ਨੂੰ ਨਿਚੋੜ ਕੇ ਪਾ ਲੈਣਾ ਹੈ। ਤੇ ਹੁਣ ਮਿਕਸ ਕਰਕੇ ਇਹਨਾਂ ਸਾਈਡ ਤੇ ਰੱਖ ਲਵਾਂਗੇ। ਤੇ ਹੁਣ ਬਣਾਵਾਂਗੇ ਜੀ ਆਪਾਂ ਲਵਾਂਗੇ ਇੱਕ ਕੌਲੀ ਮੈਦਾ ਤੇ ਥੋੜ੍ਹੀ ਜਿਹੀ ਜਵੈਣ ਲਵਾਂਗੇ ਤੇ ਜਵੈਣ ਨੂੰ ਹੱਥਾਂ ਦੇ ਨਾਲ ਮੈਸ਼ ਕਰ ਲਵਾਂਗੇ ਤੇ ਵਿੱਚ ਪਾ ਲਵਾਂਗੇ ਅਸੀਂ। ਤੇ ਹੁਣ ਆਪਾਂ ਕਟੋਰੀਆਂ ਬਣਾਉਣ ਵਾਸਤੇ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਨਮਕ। ਨਮਕ ਪਾਉਣ ਵਾਸਤੇ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਬਟਰ। ਬਟਰ ਨੂੰ ਅਸੀਂ ਥੋੜ੍ਹਾ ਜਿਹਾ ਗਰਮ ਕਰ ਲਿਆ ਸੀਗਾ ਗੈਸ ਉੱਪਰ ਤੇ ਉਹਨੂੰ ਅਸੀਂ ਬਟਰ ਦੇ ਪੰਜ ਚਮਚੇ ਪਾ ਲੈਣੇ ਆਪਾਂ ਇਹਦੇ ਵਿੱਚ। ਮੋਇਨ ਪੰਜ ਚਮਚਿਆਂ ਦਾ ਬਹੁਤ ਵਧੀਆ ਹੋਵੇਗਾ। ਤੇ ਤੁਸੀਂ ਹੁਣ ਮਿਕਸ ਕਰਨ ਤੋਂ ਬਾਅਦ ਜਿਹੜਾ ਇਹਦਾ ਆਟਾ ਲਗਾ ਕੇ ਤਿਆਰ ਕਰ ਲੈਣਾ ਹੈ, ਨਾ ਬਹੁਤਾ ਸਖਤ ਤੇ ਨਾ ਬਹੁਤਾ ਸੌਫਟ। ਤੇ ਹੁਣ ਤੁਸੀਂ ਜਿਸ ਤਰੀਕੇ ਨਾਲ ਘਰ ਵਿੱਚ ਰੋਟੀ ਬਣਾਉਂਦੇ ਹੋ, ਉਸ ਤਰੀਕੇ ਨਾਲ ਸਿੰਪਲ ਜੀ ਛੋਟਾ ਜਿਹਾ ਪੇੜਾ, ਪਤਲੀ ਜਿਹੀ ਰੋਟੀ ਬਣਾ ਕੇ ਤਿਆਰ ਕਰਨੀ, ਨਾ ਬਹੁਤੀ ਪਤਲੀ ਨਾ ਬਹੁਤੀ ਮੋਟੀ ਹੋਵੇ। ਤੇ ਇਸ ਤਰੀਕੇ ਨਾਲ ਵੇਲ ਲੈਣਾ। ਜੇ ਨਹੀਂ ਵੇਲਦੀ ਹੈਗੀ ਤਾਂ ਤੁਸੀਂ ਆਟਾ ਲਾ ਕੇ ਵੇਲ ਸਕਦੇ ਹੋ। ਥੋੜ੍ਹਾ ਜਿਹਾ ਅਸੀਂ ਲਵਾਂਗੇ ਮੈਗੀ ਦੇ ਚਮਚੇ ਨਾਲ ਸ਼ੇਕ ਕਰ ਲਵਾਂਗੇ ਛੋਟੇ ਛੋਟੇ ਤੇ ਕਟੋਰੀ ਦੇ ਹੇਠਲੀ ਸਾਈਡ ਤੇ ਤੇਲ ਲਗਾ ਲਵਾਂਗੇ ਤੇ ਇਸ ਤਰੀਕੇ ਨਾਲ ਹੀ ਉੱਪਰ ਨੂੰ ਰੋਟੀ ਨੂੰ ਚੱਕ ਕੇ ਨਾਲ ਮਿਕਸ ਕਰਦੇ ਜਾਣਾ ਵਾ। ਇਸ ਤਰੀਕੇ ਦੇ ਨਾਲ ਅਸੀਂ ਨਾਲ ਜੋੜਦੇ ਜਾਣਾ ਤੇ ਉੱਪਰ ਅਸੀਂ ਚੰਗੇ ਤਰੀਕੇ ਨਾਲ ਜੋੜਨ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਜਿਹੜਾ ਕੱਟ ਕਰ ਲੈਣਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਕੱਟ ਕਰ ਲਿਆ ਇਸ ਤਰੀਕੇ ਦੇ ਨਾਲ। ਤੇ ਜੇ ਇਸ ਸਾਈਡ ਤੋਂ ਲੱਥ ਵੀ ਜਾਏਗੀ, ਤੁਸੀਂ ਇਸ ਤਰੀਕੇ ਨਾਲ ਹੱਥਾਂ ਦੇ ਨਾਲ ਇਹਨੂੰ ਨਾਲ ਸੈੱਟ ਕਰਦੇ ਜਾਣਾ। ਤੇ ਹੁਣ ਤੁਸੀਂ ਇਹਨੂੰ ਮੀਡੀਅਮ ਫਲੇਮ ਤੇ ਫਰਾਈ ਕਰਨਾ ਹੈ। ਇਸ ਤਰੀਕੇ ਨਾਲ ਘਰ ਵਿੱਚ ਹੀ ਕਟੋਰੀਆਂ ਬਣ ਕੇ ਤਿਆਰ ਹੋ ਜਾਣਗੀਆਂ। ਤੇ ਇਸ ਤਰੀਕੇ ਨਾਲ ਤੁਸੀਂ ਥੋੜ੍ਹਾ ਜਿਹਾ, ਮੇਰਾ ਤੇ ਐਕਸਪੀਰੀਅੰਸ ਰਿਹਾ ਹੈ ਕਿ ਮੈਂ ਇਸ ਤਰੀਕੇ ਨਾਲ ਲਾਹ ਲੈਂਦੀ ਹੱਥਾਂ ਦੇ ਨਾਲ, ਤੁਸੀਂ ਥੋੜ੍ਹੇ ਜਿਹੇ ਕਾਚੂ ਜਾਂ ਕੋਈ ਚਮਚੇ ਦੀ ਮਦਦ ਦੇ ਨਾਲ ਲਾਉਣਾ ਇਹਨੂੰ। ਤੇ ਤੁਸੀਂ ਦੇਖ ਸਕਦੇ ਹੋ ਕਟੋਰੀ ਜਿਹੜੀ ਬਿਲਕੁਲ ਵਧੀਆ ਬਾਜ਼ਾਰ ਵਰਗੀ ਬਿਲਕੁਲ ਕ੍ਰਿਸਪੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਆਪਾਂ ਇਸ ਤਰੀਕੇ ਨਾਲ ਸਾਰੀਆਂ ਬਣਾ ਕੇ ਤਿਆਰ ਕਰਦੇ ਜਾਣਾ ਹੈ। ਤੇ ਸਾਰੀਆਂ ਕਟੋਰੀਆਂ ਬਣ ਕੇ ਜਿਹੜੀਆਂ ਆਪਾਂ ਤਿਆਰ ਕਰ ਲਈਆਂ ਨੇ, ਹੁਣ ਆਪਾਂ ਬਣਾਉਂਦੇ ਹਾਂ ਜੀ ਚਾਟ। ਤੇ ਹੁਣ ਆਪਾਂ ਕਟੋਰੀਆਂ ਬਣਾ ਕੇ ਤਿਆਰ ਕਰ ਲਈਆਂ। ਹੁਣ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਕਿੰਨੀਆਂ ਕ੍ਰਿਸਪੀ ਬਣੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿੱਡੀਆਂ ਵਧੀਆ ਬਣ ਕੇ ਤਿਆਰ ਹੋਈਆਂ ਨੇ। ਹੁਣ ਆਪਾਂ ਇਹਨਾਂ ਵਿੱਚ ਜਿਹੜੇ ਚਣਿਆਂ ਨੂੰ ਮਸਾਲਿਆਂ ਨਾਲ ਮਿਕਸ ਕੀਤਾ ਹੋਇਆ, ਉਹ ਅਸੀਂ ਇਹਦੇ ਵਿੱਚ ਪਾ ਲਵਾਂਗੇ। ਤੇ ਜਿਹੜੀ ਘਰ ਵਿੱਚ ਆਪਾਂ ਬਣਾਈ ਇਮਲੀ ਤੇ ਗੁੜ ਦੀ ਚਟਨੀ, ਉਹ ਵੀ ਅਸੀਂ ਇਹਦੇ ਥੋੜ੍ਹੀ ਜਿਹੀ ਪਾ ਲਵਾਂਗੇ। ਤੇ ਤੁਸੀਂ ਇਹਦੀ ਵੀਡੀਓ ਵੀ ਮੈਂ YouTube ਉੱਪਰ ਦਿੱਤੀ ਹੋਈ ਹੈ, ਤੁਸੀਂ ਜਾ ਕੇ ਵੇਖ ਸਕਦੇ ਹੋ ਮੇਰੇ ਚੈਨਲ ਤੇ।
ਤੇ ਤੁਸੀਂ ਦੇਖ ਸਕਦੇ ਕਿੱਡੀ ਵਧੀਆ ਕਟੋਰੀ ਚਾਟ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਸ ਤਰੀਕੇ ਨਾਲ ਘਰ ਵਿੱਚ ਬਣਾ ਕੇ ਜ਼ਰੂਰ ਖਾਇਓ ਤੇ ਨਾਲੇ ਬੱਚਿਆਂ ਨੂੰ ਵੀ ਬਣਾ ਕੇ ਦਿਓ, ਬੱਚੇ ਵੀ ਬਹੁਤ ਖੁਸ਼ ਹੋ ਕੇ ਖਾ ਲੈਂਦੇ ਇਹ ਜਿਹੀਆਂ ਚੀਜ਼ਾਂ। ਬਾਜ਼ਾਰ ਨਾਲੋਂ ਵੈਸੇ ਤੁਸੀਂ ਘਰ ਵਿੱਚ ਬਣਾ ਕੇ ਖਾਓਗੇ ਤੇ ਵਧੀਆ ਲੱਗਦਾ ਹੈ, ਕਿਉਂਕਿ ਆਪਣੇ ਘਰ ਵਿੱਚ ਸਾਫ਼ ਸਫਾਈ ਕਾਫੀ ਹੁੰਦੀ ਹੈ ਤੇ ਵਧੀਆ ਬਣਾ ਕੇ ਖਾਧੀ ਵੀ ਜਾਂਦੀ ਹੈ।